ਆਪ ਹਾਥ ਦੈ ਮੋਹਿ ਬਚਾਵੋ, ਸੁਖੀ ਬਸੈ ਮੋਰੋ ਪਰਵਾਰਾ। ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰਿਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਉ। ਹੁਣ ਬੱਚਿਓ, ਇੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਕਿੱਡਾ ਵੱਡਾ ਹੁਕਮ ਕੀਤਾ। ਕੀ ਕੀਤਾ ਹੁਕਮ? ਤੁਮਹਿ ਛਾੜ ਕੋਈ ਅਵਰ ਨਾ ਧਿਆਉ। ਕਿ ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਮੱਥਾ ਨਹੀਂ ਟੇਕਦਾ। ਕੀ ਨਹੀਂ ਟੇਕਦਾ? ਆਪਣੇ ਗੁਰੂ ਕੌਣ ਹਨ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਗ੍ਰੰਥ ਸਾਹਿਬ ਜੀ।
ਸਤਿਕਾਰ ਸਾਰੇ ਧਰਮਾਂ ਦਾ ਕਰਨਾ ਹੈ, ਪਰ ਮੱਥਾ ਕੇਵਲ ਤੇ ਕੇਵਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਣਾ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਪੁਰਾਤਨ ਸਮਿਆਂ ਵਿੱਚ ਕਿ ਸਾਡੇ ਬਜ਼ੁਰਗ ਮਾਤਾਵਾਂ ਜਿਨ੍ਹਾਂ ਨੂੰ ਸੋਝੀ ਨਹੀਂ, ਗੁਰਮਤਿ ਹੋਈ ਨੇ ਲੋਕ, ਕਿਉਂਕਿ ਪਰਜਾ ਅੰਧੀ ਗਿਆਨ ਬਿਨ, ਗਿਆਨ ਤੋਂ ਬਿਨਾਂ ਸੰਸਾਰ ਦੇ ਲੋਕ ਅੰਧੇ ਨੇ। ਕਿ ਆ ਵੀਰਵਾਰ ਵਾਲੇ ਦਿਨ ਆਪਾਂ ਦੇਖਦੇ ਹਾਂ ਕਿ ਜਿਹਨਾਂ ਦਾ ਉਹ ਧਰਮ ਹੈ ਉਹ ਜਾਣ, ਪਰ ਸਾਡੇ ਸਿੱਖ ਵੀ ਉੱਥੇ ਸੜਕਾਂ ਤੇ ਲੰਮੇ ਪੈ ਪੈ ਜਾਂਦੇ ਆ।
ਵਾਹਿਗੁਰੂ।
ਵੀਰਵਾਰ ਵੀਰਵਾਰ ਦਿਨ ਉਹ ਜਾ ਕੇ ਤੇਲ ਪਾਉਂਦੇ, ਪਤਾਸੇ ਚੜਾਉਂਦੇ ਨੇ। ਕੋਈ ਜਠੇਰਿਆਂ ਨੂੰ ਮੱਥਾ ਟੇਕੀ ਜਾਂਦਾ, ਕੋਈ ਕਿਹਨੂੰ ਮੱਥਾ ਟੇਕੀ ਜਾਂਦਾ, ਕੋਈ ਗੁੱਗੇ ਨੂੰ ਮੱਥਾ ਟੇਕੀ ਜਾਂਦਾ। ਇਹ ਗੁਰਮਤਿ ਵਿੱਚ ਨਹੀਂ ਹਨ। ਜਿਹੜੇ ਗੁਰਮਤਿ ਦੀ ਮੱਤ ਨੂੰ ਧਾਰਨ ਲੈ ਕੇ ਪਾਤਸ਼ਾਹ ਦਾ ਇੱਕ ਧੰਨ ਗੁਰੂ ਅਰਜਨ ਸਾਹਿਬ ਦਾ ਸੁਖਮਨੀ ਸਾਹਿਬ ਦੇ ਵਿੱਚ ਸ਼ਬਦ ਆਉਂਦਾ ਹੈ, ਗੁਰ ਕੀ ਮੱਤ ਤੂੰ ਲੇਹ ਇਆਨੇ। ਪੜੋ ਸਾਰੇ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁਤ ਡੂਬੇ ਸਿਆਣੇ।
ਡੁੱਬੇ ਸਿਆਣੇ।
ਕਹਿਣ ਤੋਂ ਭਾਵ ਜਿਹੜਾ ਗੁਰੂ ਦੀ ਮੱਤ ਨੂੰ ਧਾਰਨ ਕਰਕੇ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਨਿਹਤਾ ਰੱਖਦਾ ਹੈ। ਇੱਥੇ ਆਪਾਂ ਪੜ੍ਹਿਆ ਨਾ, ਤੁਮਹਿ ਛਾੜ ਵੀ ਹੇ ਸੱਚੇ ਪਾਤਸ਼ਾਹ, ਤੇਰੇ ਦਰ ਨੂੰ ਛੱਡ ਕੇ ਮੈਂ ਹੋਰ ਥਾਂ ਤੇ ਨਹੀਂ ਜਾਵਾਂਗਾ। ਅੱਜ ਤੋਂ ਪ੍ਰਣ ਕਰਦੇ ਹੋ ਨਾ ਸਾਰੇ, ਇਸ ਤੁਧ ਬਿਨ ਦੂਜਾ ਨਾਹੀ ਕੋਈ, ਤੁਧ ਬਿਨ ਦੂਜਾ, ਕਿਉਂਕਿ ਜਦੋਂ ਮਹਾਰਾਜ ਨੇ ਕਿਹਾ ਦੂਜਾ ਹੈ ਹੀ ਕੋਈ ਨਹੀਂ, ਏਕ ਪਿਤਾ ਏਕ ਜਕੇ ਹਮ ਬਾਰਕ, ਤੂੰ ਮੇਰਾ ਗੁਰਹਾਈ।
ਨਾਹੀ ਕੋਈ। ਤਿਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ।
ਆਪਾਂ ਇੱਕੋ ਹੀ ਸਾਡਾ ਪਿਤਾ ਹੈ, ਇੱਕੋ ਹੀ ਪਿਤਾ ਦੇ ਆਪਾਂ ਬੱਚੇ ਹਾਂ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ।
ਤਾਂ ਕੋ ਕੇਹਾ ਕਾੜਾ ਜੀਉ।
ਇੱਕ ਚੌਪਈ ਸਾਹਿਬ ਦਾ ਹੋਰ ਮਹੱਤਵ ਤੁਹਾਨੂੰ ਦੱਸਦਾ। ਤੁਸੀਂ ਆਪਣੇ ਪੇਪਰ ਵਿੱਚ ਜਾਣਾ ਹੈ, ਜਿੱਥੇ ਆਪਾਂ ਪੰਜ ਬਾਣੀਆਂ ਦਾ ਨਿਤਨੇਮ ਕਰਕੇ ਅਰਦਾਸ ਕਰਕੇ ਜਾਣਾ ਨਾ, ਜੇ ਤੁਹਾਡੇ ਕੋਲ ਸਮਾਂ ਹੈ ਚੌਪਈ ਸਾਹਿਬ ਦੇ ਗਿਆਰਾਂ ਪਾਠ ਕਰਕੇ, ਗਿਆਰਾਂ ਪਾਠ ਕਰਕੇ ਜਾਂ ਜਿੰਨੇ ਵੱਧ ਕਰ ਸਕਦੇ ਹੋ ਤੇ ਅਰਦਾਸ ਕਰਕੇ ਜਾਇਓ, ਤੇ ਤੁਹਾਡਾ ਪੇਪਰ ਇਸ ਤਰ੍ਹਾਂ ਹੋ ਜਾਏਗਾ।
ਵਾਹਿਗੁਰੂ।
ਇੱਕ ਬੰਨੇ ਪੰਜਾਹ ਬੰਦੇ ਬੈਠੇ ਤੇ ਤੁਸੀਂ ਇਕੱਲੇ ਹੋ ਨਾ, ਤੇ ਚੌਪਈ ਸਾਹਿਬ ਦੀ ਬਾਣੀ ਪੜ੍ਹ ਕੇ ਜਾਇਓ, ਅਰਦਾਸ ਕਰਕੇ ਜਾਇਓ, ਉਹ ਪੰਜਾਹ ਨੇ ਤੇ ਤੁਸੀਂ ਇਕੱਲੇ ਹੀ ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਮਾਊਂ।
ਨਾਮ ਕਹਾਉ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਵਿੱਚ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇੰਨੀ ਤਾਕਤ ਹੈ। ਆਓ ਮੈਂ ਤੁਹਾਨੂੰ ਤਾਂ ਸਮਝਾ ਰਿਹਾ ਕਿ ਪੰਕਤੀ ਦੇ ਨਾਲ ਨਾਲ ਤੁਹਾਨੂੰ ਸਮਝ ਪੈ ਜਾਏ। ਤੁਮਹਿ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ, ਹਮਾਰੇ ਦੇ ਵਿਸਰਾਮ ਆ ਗਿਆ।
ਤਾਰੀਐ।
ਤਾਰੀਐ ਹੈ ਚੁਨ ਚੁਨ ਸਤਰ ਹਮਾਰੇ ਮਾਰੀਐ ਹੈ।
ਹੈ।
ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਣ ਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਰਾਖ ਲਿਓ ਮੋਹਿ ਰਾਖਣ ਸਾਹਿਬ ਸੰਤ ਸੰਤ
ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਪੁਰੀ ਚਤੁਰਦਸ ਕੰਤਾ।
ਤੁਮ ਹੋ ਤੇ ਵਿਸਰਾਮ ਹੈ, ਇਹ ਇਕੱਲਾ ਬੋਲਣਾ। ਤੁਮ ਹੋ ਪੁਰੀ ਚਤੁਰਦਸ ਕੰਤਾ, ਕਾਲ ਪਾਏ, ਇਹ ਪਾਏ ਤੇ ਵਿਸਰਾਮ ਹੈ।
ਕਾਲ ਪਾਏ
ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵ ਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸਾ।
ਬ੍ਰਹਮਾ ਬਪਧਰਾ। ਕਾਲ ਪਾਏ ਸ਼ਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ। ਸਗਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਜੋਗੀ ਸਭ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ।
ਵੇਦ ਰਾਜ ਬ੍ਰਹਮਾ ਜੋ ਥੀਓ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਲੋਕ ਸਵਾਰਾ। ਨਮਸਕਾਰ ਹੈ ਤਾਹਿ ਹਮਾਰਾ।
ਕਾਰ ਸਭ ਜਗਤ ਬਣਾਇਓ, ਦੇਵ ਦੈਤ ਜਛਨ ਉਪਜਾਇਓ।
ਜਵਨ ਕਾਲ ਸਭ ਜਗਤ ਬਣਾਇਓ। ਦੇਵ ਦੈਤ ਜਸ਼ਨ ਉਪਜਾਇਓ।
ਆਦਿ ਅੰਤ
ਆਦਿ ਅੰਤ
ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਏਕੈ ਅਵਤਾਰਾ। ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਪ੍ਰਜਾ ਬੋਲਣਾ, ਸਕਲ ਪ੍ਰਜਾ ਪੈਰ ਚੜਾ ਲਾ, ਪ੍ਰਜਾ ਨਹੀਂ ਬੋਲਣਾ, ਪ੍ਰਜਾ ਵਾਹਿਗੁਰੂ।
ਨਮਸਕਾਰ ਤਿਸ ਹੀ ਕੋ ਹਮਾਰੀ। ਸਕਲ ਪ੍ਰਜਾ। ਪਰਜਾ ਸਕਲ ਪ੍ਰਜਾ। ਸਕਲ ਪ੍ਰਜਾ। ਪ੍ਰਜਾ।
ਸਕਲ ਪ੍ਰਜਾ ਜਿਨ ਆਪ ਸਵਾਰੀ, ਸੇਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋਹ ਬਧ ਕੀਓ।
ਸਕਲ ਪ੍ਰਜਾ। ਸਭਕਨ ਕੋ ਸਭਕਨ ਕੋ
ਘਟ ਘਟ ਕੇ ਅੰਤਰ ਕੀ ਜਾਣ, ਭਲੇ ਬੁਰੇ ਕੀ ਪੀਰ ਪਛਾਣ।
ਅੰਤਰ ਕੀ ਜਾਣ। ਭਲੇ ਬੁਰੇ ਕੀ ਪੀਰ ਪਛਾਨ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ, ਸਭ ਪਰ ਕਿਰਪਾ, ਹਾਂ ਕਿਰਪਾ, ਸਾਰਿਆਂ ਤੇ ਗੁਰੂ ਦੀ ਕਿਰਪਾ ਹੈ।
ਚੇਟੀ ਤੇ ਕੁੰਚਰ ਸਭ ਪਰ ਕਿਰਪਾ। ਸਭ ਪਰ ਕਿਰਪਾ। ਕਿਰਪਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਸੰਤਨ ਦੁਖ ਪਾਏ ਤੇ ਦੁਖੀ,
ਸਭ ਪਰ ਕਿਰਪਾ। ਸੰਤਨ ਸੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ
ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ।
ਪੀਰ ਪਛਾਨੈ। ਘਟ ਘਟ ਕੇ ਪਟ ਪਟ ਕੀ ਜਾਣੈ।
ਅੱਛਾ, ਇੱਥੇ ਧਿਆਨ ਰੱਖਣਾ ਬੋਲਣ ਲੱਗਿਆ, ਇਹ ਇਕੱਠਾ ਅਲੱਗ-ਅਲੱਗ ਲਿਖਿਆ, ਘਟ ਘਟ ਪਟ ਪਟ, ਇਹ ਇਵੇਂ ਬੋਲਣਾ, ਘਟ ਘਟ ਪਟ ਪਟ ਨਹੀਂ ਬੋਲਣਾ, ਅਲੱਗ-ਅਲੱਗ ਬੋਲਣਾ, ਠੀਕ ਹੈ।
ਘਟ ਘਟ ਕੇ ਪਟ ਪਟ
ਘਟ ਘਟ ਕੇ ਪਟ ਪਟ ਕੀ ਜਾਣੈ, ਜਬ ਉਦਕਰਖ ਕਰਾ ਕਰਤਾਰਾ।
ਘਟ ਘਟ ਕੇ ਕਰਾ ਕਰਤਾਰਾ।
ਪ੍ਰਜਾ ਧਰਤ ਤਬ ਦੇਹ ਅਪਾਰਾ।
ਪ੍ਰਜਾ ਪਾਰਾ।
ਜਬ ਆਕਰਖ
ਜਬੈ ਕਰਖ
ਕਰਤ ਹੋ ਕਬਹੂੰ, ਤੁਮ ਮੈਂ ਮਿਲਤ
ਕਰਤ ਹੋ ਕਬਹੂੰ। ਤੁਮ ਮੈਂ ਮਿਲਤ
ਦੇਹ ਧਰ ਸਭ ਹੂੰ।
ਦੇਹ ਸਭ ਹੂੰ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ
ਸ੍ਰੇਸ਼ਟ ਸਭ ਧਾਰੇ। ਵਿਚਾਰੈ ਵਿਚਾਰੈ।
ਬੂਝ ਤੇ ਵਿਸਰਾਮ ਹੈ। ਉਚਾਰੈ।
ਵਿਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ,
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਵੇਦ ਭੇਦ
ਜਾਣਤ ਵੇਦ ਭੇਦ।
ਅਰ ਆਲਮ।
ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ
ਨਿਰੰਕਾਰ ਨਿਰਲੰਭ। ਆਦਿ ਅਨੀਲ।
ਅਨਾਦਿ ਅਸੰਭ।
ਤਾ ਕਾ ਮੂੜ ਮੂੜ ਇਹਨੂੰ ਭਾਰਾ ਬੋਲਣਾ। ਥੱਲੇ ਇਹਦੇ ਨਾ ਥੱਲੇ ਇੱਕ ਲੱਗਾ ਆ, ਤੁਹਾਡੇ ਕੋਲ ਨਹੀਂ ਲੱਗਾ ਕਿਉਂਕਿ ਗੁਟਕੇ ਸਹੀ ਨਹੀਂ। ਮੇਰਾ ਨਿਰੰਕਾਰ ਨਿਰਭ ਨਿਰਬਿਕਾਰ, ਨਿਰਬਿਕਾਰ ਤੇ ਵਿਸਰਾਮ ਹੈ।
ਨਿਰੰਕਾਰ ਨਿਰਬਿਕਾਰ।
ਨਿਰੰਕਾਰ ਨਿਰਬਿਕਾਰ ਨਿਰਲੰਭ ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ
ਵਿਚਾਰਤ ਭੇਦਾ।
ਜਾ ਕੋ ਭੇਵ
ਕੋ ਭੇਵ।
ਨਾ ਪਾਵਤ ਵੇਦਾ।
ਪਾਵਤ ਵੇਦਾ।
ਤਾ ਕਉ ਕੱਕੇ ਤੇ ਰੌਲਾ ਲੱਗਾ। ਤਾ ਕਉ ਕਰ ਪਾਹਨ ਅਨੁਮਾਨਤ। ਮਹਾ ਮੂੜ ਕਛ ਭੇਦ ਨ ਜਾਣਤ।
ਕਛ ਭੇਦ ਨ ਜਾਣਤ।
ਮਹਾਦੇਵ ਕਉ ਕਹਿਤ ਸਦਾ ਸਿਵ।
ਸਦਾ ਸ਼ਿਵ।
ਨਿਰੰਕਾਰ ਕਾ। ਇੱਥੇ ਨੰਨੇ ਨੂੰ ਸਿਹਾਰੀ ਲੱਗਾ, ਇਹਨੂੰ ਬੋਲਾਂਗੇ ਨਿਰੰਕਾਰ।
ਨਿਰੰਕਾਰ।